ਇਹਨੂੰ ਪੁੱਛੋ ਬਾਈ ਤੁਸੀਂ ਵੀ ਸਵਾਰੀਆਂ ਕਿਉਂ ਨਹੀਂ ਚੜਾਉਂਦੇ ਤੁਸੀਂ, ਕੀ ਚੱਕਰ ਆ? ਠੀਕ ਹੈ, ਆ ਡਰਾਈਵਰ ਵਾਲੀ ਸਾਈਡ ਜਾਓ ਤੁਸੀਂ, ਡਰਾਈਵਰ ਵਾਲੀ। ਇਹਨੂੰ ਪੁੱਛੋ, ਇਹਦਾ ਬਿਆਨ ਲਓ, ਬੰਦੇ ਦਾ ਬਿਆਨ ਲਓ।
ਹਾਂਜੀ, ਬੱਸ ਕਿਉਂ ਨਹੀਂ ਰੋਕ ਰਹੇ?
ਨਹੀਂ ਰੋਕ ਰਹੇ।
ਕਾਰਨ ਕੀ ਆ?
ਸਵਾਰੀਆਂ ਬਵੰਜਾ ਪੂਰੀਆਂ ਸਾਡੇ ਕੋਲ।
ਕਿਹਨੇ ਕਿਹਾ ਤੁਹਾਨੂੰ? ਕੀ ਆਰਡਰ ਆਇਆ?
ਸਰਕਾਰ ਨੇ ਕਿਹਾ।
ਤੁਹਾਡੇ ਕੋਲ ਲਿਖਤ ਰੂਪ ਚ ਆਰਡਰ ਹੈਗਾ?
ਆਰਡਰ ਮੇਰੇ ਸਾਡੇ ਮਹਿਕਮੇ ਕੋਲ ਹੈਗੇ।
ਨਹੀਂ, ਜਿਹੜੇ ਸਵਾਰੀਆਂ ਲੋਕ ਬੱਚੇ ਖੜੇ ਆ ਪੇਪਰ ਦੇਣੇ, ਉਹ ਕਿੱਥੇ?
ਕਰੀਏ ਕੀ ਅਸੀਂ? ਸਰਕਾਰ ਨੇ ਕਿਹਾ ਬਵੰਜਾ।
ਜਿੰਨੇ ਚੜਾਓ ਤਾਂ ਸੀ ਇੱਕ ਵਾਰੀ ਬੱਚੇ, ਲੋਕ ਬਹੁਤ ਦੇਰ ਦੇ ਖੜੇ ਆ, ਦੋ ਦੋ ਘੰਟੇ ਹੋ ਗਏ ਲੋਕਾਂ ਨੂੰ।
ਫਿਰ ਅਸੀਂ ਕਰੀਏ ਕੀ?
ਤੁਹਾਡੇ ਕੋਲ ਕੋਈ ਆਰਡਰ ਹੈਗਾ?
ਆਰਡਰ ਸਾਡੇ ਮਹਿਕਮੇ ਕੋਲ ਆ ਕਿ ਸਾਨੂੰ
ਤੁਸੀਂ ਲਿਖਤੀ ਰੂਪ ਚ ਇਹਨਾਂ ਨੂੰ ਦਿਖਾਓ ਵੀ ਸਾਡੇ ਕੋਲ ਆਰਡਰ ਸੀ, ਨਹੀਂ ਚੜਾ ਸਕਦੇ।
ਸਾਨੂੰ ਸਾਨੂੰ ਕੌਣ ਪੁੱਛਦਾ?
ਹੁਣ ਪਬਲਿਕ ਕਿੱਥੇ ਜਾਊ ਵਿਚਾਰੀ, ਦੱਸੋ?
ਪਬਲਿਕ ਦਾ ਹੁਣ ਸਰਕਾਰ ਨੂੰ ਪੁੱਛੋ ਕਿੱਧਰ ਜਾਵੇ ਹੁਣ।
ਸਰਕਾਰ ਦਾ ਆਰਡਰ ਹੈ ਇਹ, ਤੁਸੀਂ ਕਹਿ ਰਹੇ ਹੋ?
ਇਹ ਤਾਂ ਸਰਕਾਰ ਦਾ ਆਰਡਰ ਆ।
ਠੀਕ ਹੈ, ਤੁਹਾਡਾ ਨਾਮ ਕੀ ਆ?
ਟਰਾਂਸਪੋਰਟ ਮੰਤਰੀ ਨੇ ਕਿਹਾ।
ਆਪਣਾ ਨਾਮ ਕੀ ਹੈ ਜੀ?
ਮੇਰਾ ਨਾਮ ਬੋਹੜ ਸਿੰਘ ਹੈ।
ਠੀਕ ਹੈ, ਓਕੇ।
ਸਰਕਾਰ ਨੇ ਕਿਹਾ, ਮਤਲਬ ਵੀ ਭਗਵੰਤ ਮਾਨ ਦਾ, ਭਗਵੰਤ ਮਾਨ ਨੇ ਕਿਹਾ।
ਇਹ ਕਹਿੰਦੇ ਜੀ ਮਿਨਿਸਟਰ ਨੇ ਕਿਹਾ ਗਾ ਵੀ ਸਾਨੂੰ ਆਰਡਰ।
ਨਹੀਂ ਨਹੀਂ, ਬਣਾਓ ਬਣਾਓ ਬਣਾਓ। ਕਦੋਂ ਦੇ ਖੜੇ ਆ, ਤੜਕੇ ਦੇ ਖੜੇ ਆ ਅਸੀਂ ਤਾਂ, ਸਾਨੂੰ ਤਾਂ ਸਾਡੀ ਤਾਂ ਕੋਈ ਨਹੀਂ।
ਜਦੋਂ ਜਦੋਂ ਡਰਾਈਵਰ ਨੇ ਹੜਤਾਲ ਕਰੀ ਸੀ, ਉੱਥੇ ਕਿਉਂ ਨਹੀਂ ਆਏ ਕਾਲੇ ਕਾਨੂੰਨ ਪਿੱਛੇ?
ਕਿਉਂ ਨਹੀਂ ਗਏ?
ਕੋਈ ਗਿਆ ਹੀ ਨਹੀਂ।
ਗਏ ਕਿਉਂ ਨਹੀਂ?
ਜਦੋਂ ਹੁਣੇ ਬਵੰਜਾ ਸਵਾਰੀਆਂ ਅਲਾਊਡ ਕੀਤੀਆਂ ਸਰਕਾਰ ਨੇ, ਉੱਥੇ ਆਓ।
ਨਾਲ ਆਪਾਂ ਇੱਥੋਂ ਸੁਬਾਹ ਅੱਠ ਬੱਸਾਂ ਲੰਘਾ ਦਿੱਤੀਆਂ ਜੀ, ਠੀਕ ਹੈ। ਸਾਰੇ ਬੱਚਿਆਂ ਦਾ ਪੇਪਰ ਆ, ਸਾਢੇ ਬਾਰਾਂ ਵਜੇ ਪੇਪਰ ਸ਼ੁਰੂ ਹੁੰਦਾ, ਕਈਆਂ ਨੇ ਏਮਜ ਹਸਪੀਟਲ ਜਾਣਾ ਹੁੰਦਾ, ਜ਼ਿਆਦਾ ਸਵਾਰੀ ਜਾਂਦੀ ਹੈ, ਲੋਕ ਪਰੇਸ਼ਾਨ ਆ। ਇਹ ਸਰਕਾਰ ਨੂੰ ਚਾਹੀਦਾ ਹੈਗਾ ਸਿਸਟਮ ਵੀ ਜੇਕਰ ਜ਼ਿਆਦਾ ਦਿੱਕਤ ਹੋ ਰਹੀ ਹੈ, ਜਿਹੜਾ ਸਿਸਟਮ ਵਿੱਚ ਬਦਲਾਅ ਕਰਨਾ ਚਾਹੀਦਾ। ਗਿੱਦੜਬਾਹਾ ਤੋਂ ਬੱਸਾਂ ਪਾਉਣੀਆਂ ਚਾਹੀਦੀਆਂ, ਠੀਕ ਹੈ। ਡਿਪੂ ਬਣਿਆ ਹੋਇਆ ਦੌਲੇ, ਡਿਪੂ ਇਹਨਾਂ ਦਾ ਚੱਲ ਨਹੀਂ ਰਿਹਾ ਹੈਗਾ ਪੀਆਰਟੀਸੀ ਦਾ, ਠੀਕ ਹੈ। ਇਹਨੂੰ ਚਾਹੀਦਾ ਗਿੱਦੜਬਾਹਾ ਤੋਂ ਬੱਸਾਂ ਪਾਉਣੀਆਂ ਚਾਹੀਦੀਆਂ। ਹੁਣ ਬਵੰਜਾ ਦਾ ਕਿੰਨੇ ਲੋਕ ਹੁੰਦੇ ਜੀ, ਠੀਕ ਹੈ, ਮਲੋਟ ਤੋਂ ਹੀ ਭਰ ਕੇ ਆਈ ਜਾਂਦੀਆਂ ਬੱਸਾਂ ਤੇ ਬਵੰਜਾ ਸਵਾਰੀਆਂ ਲੈ ਕੇ ਜਾ ਰਹੇ ਆ। ਜਿਹੜੇ ਬਾਰੀ ਚ ਲੌਂਕਦੇ ਉਹਨਾਂ ਨੂੰ ਨਾ ਚੜਾਉਣ, ਠੀਕ ਹੈ, ਪਰ ਜਿਹੜੇ ਖੜ ਕੇ ਸਵਾਰੀਆਂ ਜਾਣ ਉਹਨਾਂ ਨੂੰ ਤਾਂ ਲੈ ਕੇ ਜਾਣਾ ਚਾਹੀਦਾ। ਇਹ ਸਮੱਸਿਆ ਜਿਹੜੀ ਜਨਤਾ ਦੀ ਸਾਰੀ ਦੀ ਆ, ਬੱਸਾਂ ਨਵੀਆਂ ਪਾਉਣੀਆਂ ਚਾਹੀਦੀਆਂ ਜਾਂ ਫਿਰ ਸਾਰੇ ਲੋਕਾਂ ਨੂੰ ਲੈ ਕੇ ਜਾਣਾ ਚਾਹੀਦਾ ਜੀ।
ਤੁਸੀਂ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ, ਗਿੱਦੜਬਾਹਾ ਐਡਾ ਵੱਡਾ ਸ਼ਹਿਰ ਹੈ ਜੀ, ਠੀਕ ਹੈ, ਛੱਬੀ ਸਤਾਈ ਪਿੰਡ ਪੈਂਦੇ ਆ ਗਿੱਦੜਬਾਹਾ ਨੂੰ, ਇੱਥੋਂ ਬੱਸਾਂ ਚੱਲਣੀਆਂ ਚਾਹੀਦੀਆਂ ਜੀ ਬਠਿੰਡੇ ਨੂੰ, ਠੀਕ ਹੈ। ਜਦੋਂ ਰਾਜਾ ਵੜਿੰਗ ਮੰਤਰੀ ਸੀ ਉਦੋਂ ਇੱਥੋਂ ਬੱਸਾਂ ਚੱਲਦੀਆਂ ਸੀ ਤੇ ਹੁਣ ਉਹ ਰੂਟ ਕਿੱਧਰ ਗਏ, ਹੁਣ ਉਹ ਬੱਸਾਂ ਕਿੱਧਰ ਗਈਆਂ ਜੀ ਜਿਹੜਾ ਪਹਿਲਾਂ ਚੱਲਦੀਆਂ ਸੀਗੀਆਂ? ਇਹਨਾਂ ਨੂੰ ਚਾਹੀਦਾ ਬੱਸਾਂ ਪਾਉਣੀਆਂ ਚਾਹੀਦੀਆਂ। ਜੇਕਰ ਬਵੰਜਾ ਲੈ ਕੇ ਜਾਣੀਆਂ ਸਵਾਰੀਆਂ ਤਾਂ ਬੱਸਾਂ ਪਾਉਣੀਆਂ ਚਾਹੀਦੀਆਂ। ਇਹ ਕੋਈ ਸਮੱਸਿਆ ਦਾ ਹੱਲ ਨਹੀਂ ਜੀ ਵੀ ਮਤਲਬ ਬਵੰਜਾ ਸਵਾਰੀਆਂ ਭਾਲੀਆਂ। ਬਵੰਜਾ ਸਵਾਰੀਆਂ ਤਾਂ ਮਲੋਟ ਤੋਂ ਕਿੰਨੇ ਕਿੰਨੇ ਪਿੰਡਾਂ ਪਿੱਛੇ ਜੀ, ਹੋਰ ਤੋਂ ਗੱਡੀਆਂ ਆਉਂਦੀਆਂ, ਸਾਰੀਆਂ ਭਰ ਕੇ ਆਈ ਜਾਂਦੀਆਂ ਜੀ, ਠੀਕ ਹੈ। ਬਵੰਜਾ ਸਵਾਰੀਆਂ ਬੈਠੀਆਂ ਹੁੰਦੀਆਂ, ਬਾਰੀਆਂ ਲੱਗੀਆਂ, ਕੋਈ ਗੱਡੀ ਨਹੀਂ ਰੋਕ ਰਹੇ, ਸਿੱਧਾ ਲੰਘਾ ਕੇ ਲਈ ਜਾਂਦੇ ਜੀ। ਅਸੀਂ ਸਾਡੀ ਮੰਗ ਹੈ ਸਰਕਾਰ ਤੋਂ ਬੱਸਾਂ ਚੱਲਣੀਆਂ ਚਾਹੀਦੀਆਂ। ਜਿਨ੍ਹਾਂ ਲੋਕਾਂ ਨੇ ਜਾਣਾ ਜੀ, ਪੇਪਰ ਦੇਣ ਜਾਣਾ, ਹਸਪੀਟਲਾਂ ਜਾਣਾ ਬਠਿੰਡੇ, ਉਹਨਾਂ ਨੇ ਪਹੁੰਚਣ ਟਾਈਮ ਤੇ ਪਹੁੰਚਣ। ਉਹ ਦੱਸੋ ਕਿਵੇਂ ਪਹੁੰਚਣਗੇ? ਸੁਬਾਹ ਦੇ ਪਰੇਸ਼ਾਨ ਆ ਅਸੀਂ, ਅੱਠ ਵਜੇ ਦੇ ਖੜੇ ਆ ਇੱਥੇ।